ਕੋਈ ਮੰਨ ਲਓ ਵੀ 100 ਕਿਲੋਮੀਟਰ ਤੋਂ ਕਈ ਵਾਰ ਦੂਰ ਆ ਬੰਦਾ, ਸੋਚਦਾ ਵੀ ਐਡੀ ਦੂਰੋਂ ਟਰੈਕਟਰ ਲਿਆਵਾਂਗੇ, ਆਪਾਂ ਨੂੰ ਖਰਚਾ ਜ਼ਿਆਦਾ ਪਊ, ਤਾਂ ਉਹਦੇ ਪਿੰਡ ਤੱਕ ਦਾ ਤੇਲ ਆਪਾਂ ਦੇ ਦਾਂਗੇ।
ਹਾਂਜੀ, ਠੀਕ ਹੈ ਜੀ,
5 ਲੱਖ ਰੁਪਏ ਉਹਨਾਂ ਦੇ ਟਰੈਕਟਰ ਤੇ ਲਾਤਾ ਜਾਂ 4 ਲਾਤਾ, ਜੇ 4 ਤੋਂ ਘੱਟ ਵਿਕਦਾ ਉਹ ਨਾ ਵੇਚਣ। ਜੇ ਉਹਨਾਂ ਨੂੰ ਲੱਗਦਾ ਸਾਡਾ ਵੱਧ, ਉਹ 15 ਦਿਨ ਰੱਖ ਲੈਣ, ਆ ਵੀ ਟਰੈਕਟਰ ਲੈ ਜਾਣ, ਉਹ ਵੀ ਰੱਖ ਲੈਣ।
ਠੀਕ ਹੈ, ਉਹ ਵੀ ਰੱਖ ਲੈਣਾ।
15 ਦਿਨ ਜੇ ਉਹਨਾਂ ਦਾ ਵੱਧ ਵਿਕਦਾ ਕੋਈ ਚੱਕਰ ਨਹੀਂ, ਜੇ ਘੱਟ ਵਿਕਦਾ ਤਾਂ ਨਾ ਵੇਚਣ, ਤਾਂ ਆਪਾਂ ਨੂੰ ਲਵੇ ਟਰੈਕਟਰ ਦੇ ਜਾਣ।
ਠੀਕ ਹੈ,
ਕਿਸਾਨ ਭਰਾ ਨੂੰ ਇਦਾਂ ਲੱਗਦਾ ਵੀ ਟਾਇਰ ਘੱਟ ਨੇ ਜਾਂ ਵੱਧ ਨੇ, ਇਹ ਵੀ ਹੋ ਸਕਦਾ ਆਪਾਂ 10,000 ਰੁਪਏ ਬੰਦਾ ਦੇ ਸਾਰੇ ਟਾਇਰ ਨਵੇਂ ਪਾ ਕੇ ਵੀ ਦੇ ਦਾਂਗੇ।
ਹਾਂਜੀ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇਂਗੇ ਬਾਈ ਜੀ ਪਿੰਡ ਭੱਠਲਾਂ ਦੇ ਵਿੱਚ। ਤੇ ਬਾਈ ਜੀ ਅੱਜ ਤੁਹਾਨੂੰ ਇਦਾਂ ਦੇ ਟਰੈਕਟਰ ਦਿਖਾਵਾਂਗੇ ਕੁਝ ਘੰਟੇ ਚੱਲੇ ਹੋਏ, ਤੇ ਬਾਈ ਗੁਰੀ ਆਪਣੇ ਨਾਲ ਹੈਗਾ, ਸਾਰੀ ਗੱਲਬਾਤ ਕਰਾਂਗੇ ਤੇ ਵੀਡੀਓ 'ਚ ਬਣੇ ਰਹੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਹੈ ਤੁਹਾਡਾ ਪਿੰਡ ਪਹੁੰਚਣ ਤੇ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂਜੀ,
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਜੀ ਅੱਜ ਆਪਣੇ ਕੋਲ?
ਟਰੈਕਟਰ ਆਪਣੇ ਫਿਲਹਾਲ ਮੌਕੇ ਤੇ 8 ਖੜੇ ਨੇ ਜੀ ਉਰੇ, ਬਾਕੀ ਟਰੈਕਟਰ ਹੋਰ ਵੀ ਹੁੰਦੇ ਨੇ, ਬਾਕੀ ਆਉਣ ਵਾਲੇ ਨੇ ਕੁਝ ਟਰੈਕਟਰ, ਕੁਝ ਮਾੜਾ ਮੋਟਾ ਧੋਸ ਮਾਰਨ ਵਾਲੇ ਵੀ ਹੁੰਦੇ ਨੇ ਆਪਣੇ, ਉਹ ਬਾਹਰ ਖੜੇ ਨੇ ਤਿਆਰੀ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ,
ਤੇ ਫਿਲਹਾਲ ਮੌਕੇ ਤੇ 8 ਟਰੈਕਟਰ ਮੌਜੂਦ ਨੇ ਇੱਥੇ।
ਠੀਕ ਹੈ ਜੀ।
ਹਾਂਜੀ,
ਤੇ ਵੀਡੀਓ ਤੇ ਅੱਜ ਕੀ ਆਫਰ ਕਰੀਏ ਜੀ?
ਉੱਪਰ ਜੋ ਤੁਸੀਂ ਚਾਹੋ ਜੀ।
ਠੀਕ ਹੈ ਜੀ। ਤੇ ਜਿਹੜਾ ਕੋਈ ਬਾਈ ਆਊਗਾ ਟਰੈਕਟਰ ਲੈਣਾ, ਆਉਣ ਜਾਣ ਦਾ ਤੇਲ ਦਾ ਖਰਚਾ ਦੇ ਦੋਗੇ?
ਹਾਂਜੀ, ਦੇ ਦਾਂਗੇ। ਜੇ ਕੋਈ ਮੰਨ ਲਓ ਵੀ 100 ਕਿਲੋਮੀਟਰ ਤੋਂ ਕਈ ਵਾਰ ਦੂਰ ਆ ਬੰਦਾ, ਸੋਚਦਾ ਵੀ ਐਡੀ ਦੂਰੋਂ ਟਰੈਕਟਰ ਲਿਆਵਾਂਗੇ, ਆਪਾਂ ਨੂੰ ਖਰਚਾ ਜ਼ਿਆਦਾ ਪਊ, ਤਾਂ ਉਹਦੇ ਪਿੰਡ ਤੱਕ ਦਾ ਤੇਲ ਆਪਾਂ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਇੰਜਨ ਗੇਅਰ ਦਾ ਸਹੀ ਹੈ ਤਾਂ ਰੱਖ ਲਓ, ਨਹੀਂ ਸਾਡਾ ਟਰੈਕਟਰ ਭੇਜ ਸਕਦੇ ਹੋ, ਕੋਈ ਦਿੱਕਤ ਨਹੀਂ।
ਇਹ ਪਿੰਡ ਤੱਕ ਦਾ?
ਹਾਂਜੀ, ਪਿੰਡ ਤੱਕ ਦਾ। ਇੱਥੋਂ ਮੰਨ ਲਓ ਉਹਨਾਂ ਨੂੰ ਇਹ ਨਹੀਂ ਸੋਚਣ ਦੀ ਲੋੜ ਵੀ ਸਾਨੂੰ ਤੇਲ ਦਾ ਖਰਚਾ ਪੈ ਜੂ ਐਕਸਟਰਾ, ਉਹ ਨਾ ਸੋਚੇ।
ਠੀਕ ਹੈ,
ਜਿੰਨਾ ਉਹਨਾਂ ਦੀ ਬਾਟ ਪਊ ਉਹਦਾ ਐਸਟੀਮੇਟ ਬਣਾ ਲੈਣਾ, ਓਨਾ ਤੇਲ ਦਾ ਖਰਚਾ ਆਪਾਂ ਦੇ ਦਾਂਗੇ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ,
ਤੇ ਬਾਕੀ ਲੋਨ ਵਗੈਰਾ ਦੀ ਸੁਵਿਧਾ ਜੀ?
ਹਾਂ ਉਹ ਤਾਂ ਹੈਗੀ ਹੈ ਜੀ। ਮੰਨ ਲਓ ਸਿਬਲ ਸਕੋਰ ਸਹੀ ਹੋਵੇ ਜੀ ਅਗਲੇ ਦਾ, ਆਧਾਰ ਕਾਰਡ ਲੈ ਕੇ ਆਪਣੇ ਕੋਲੇ ਆ ਜੇ ਤੇ ਫਾਈਲ ਤਾਂ ਕੋਈ ਉਹਨਾਂ ਨੂੰ ਜਾਣ ਦੀ ਕਿਸੇ ਪਾਸੇ ਲੋੜ ਨਹੀਂ ਡਾਕੂਮੈਂਟ ਪੂਰੇ ਕਰਨ ਦੀ, ਆਪਣੀ ਬੰਦਾ ਜਾਊਗਾ, ਉਹ ਸਾਰੇ ਉਹਨਾਂ ਦਾ ਡਾਕੂਮੈਂਟ ਪੂਰੇ ਕਰਕੇ ਫਾਈਲ ਫਾਈਨਲ ਹੋਣ ਤੇ ਆਪਾਂ ਟਰੈਕਟਰ ਉਹਦੀ ਦੇ ਦੇਵਾਂਗੇ ਜੀ ਉਹਨਾਂ ਨੂੰ।
ਠੀਕ ਹੈ,
ਡਾਊਨ ਪੇਮੈਂਟ ਦੇ ਦੇਣ ਜਿੰਨੀ ਵੀ ਮਤਲਬ ਬਣੂ ਟਰੈਕਟਰ ਦੀ, ਬਾਕੀ ਮੰਨ ਲਓ ਟਰੈਕਟਰ ਦਾ ਲੋਨ ਆਪਣੀ ਜ਼ਿੰਮੇਵਾਰੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਬਾਕੀ ਸਿਬਲ ਤੇ ਡਿਪੈਂਡ ਹੈ ਕਿ ਜਿਵੇਂ ਫ੍ਰੀ ਵਾਲਾ ਟਰੈਕਟਰ ਵਾਲਾ ਕੰਮ ਹੋ ਗਿਆ, ਆਧਾਰ ਕਾਰਡ ਲਿਆਓ, ਟਰੈਕਟਰ ਲੈ ਜਾਓ।
ਹਾਂਜੀ ਹਾਂ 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 ਹਾਂ, ਮੰਨ ਲਓ ਆਧਾਰ ਕਾਰਡ ਲਿਆਓ ਤੇ ਟਰੈਕਟਰ ਲੈ। ਹਾਂਜੀ
ਤੇ ਬਾਕੀ ਇਹ ਤਾਂ ਗੱਲ ਹੋ ਗਈ ਜੀ, ਜੇ ਟਰੈਕਟਰ ਕਟਾਉਣਾ ਹੋਵੇ ਕੱਟ ਵੀ ਲੈਂਦੇ ਹੋ ਬਾਈ ਜੀ?
ਹਾਂ, ਟਰੈਕਟਰ ਕੱਟ ਲੈਣਾ ਜੀ ਮਾਰਕੀਟ ਰੇਟ ਜਿਹੜਾ ਵੀ ਟਰੈਕਟਰ, ਇਦਾਂ ਦੀ ਨਹੀਂ ਕੋਈ ਗੱਲ ਵਿੱਚ ਸੋਚਦੇ ਨੇ ਵੀ ਅਸੀਂ ਸਵਰਾਜ ਹੀ ਕੱਟਦੇ ਹਾਂ ਜਾਂ ਸੋਨਾਲੀਕਾ ਹੀ ਕੱਟਦੇ ਹਾਂ, ਕਿਸੇ ਵੀ ਕੰਪਨੀ ਦਾ ਕੋਈ ਵੀ ਟਰੈਕਟਰ ਹੋਵੇ ਆਪਾਂ ਹਰ ਟਰੈਕਟਰ ਹੀ ਵਿੱਚ ਕੱਟ ਲਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਤੁਸੀਂ ਪਹਿਲਾਂ ਆਪਣਾ ਰੇਟ ਚੈੱਕ ਕਰ ਲਓ, ਕਿਤੋਂ ਵੀ ਕਰਵਾ ਲਓ, ਤੇ ਫਿਰ ਇਹ ਤੋਂ ਬਾਅਦ ਚ ਬਾਈਆਂ ਨਾਲ ਕੰਟੈਕਟ ਕਰ ਲਓ, ਉਹਨਾਂ ਕੁ ਰੇਟ।
ਹਾਂ ਹਾਂ, ਜੇ ਮੰਨ ਲਓ ਸਾਡਾ ਰੇਟ ਗਲਤ ਲੱਗੇ, ਇਹ ਵੀ ਆਫਰ ਹੈ ਜੇ ਸਾਨੂੰ ਕਟਾ ਦਿਓ 15 ਦਿਨ ਉਹ ਵੀ ਟਰੈਕਟਰ ਘਰ ਰੱਖ ਲਓ, ਜੇ ਤੁਹਾਡਾ ਜਿੰਨਾ ਅਸੀਂ ਰੇਟ ਲਾਵਾਂਗੇ ਉਦੋਂ ਵੱਧ ਵਿਕਦਾ ਵੇਚ ਲਓ, ਕੋਈ ਚੱਕਰ ਨਹੀਂ। ਜੇ ਉਦੋਂ ਘੱਟ ਵੀ ਕੋਈ ਨਾ ਵੇਚੋ ਤਾਂ ਸਾਨੂੰ ਦੇ ਦਿਓ।
ਠੀਕ,
ਜੇ ਮੰਨ ਲਓ ਬਾਈ ਚਾਂਸ ਆਪਾਂ ਪ੍ਰੀਤ ਦੇ ਵਿੱਚ ਕੋਈ ਟਰੈਕਟਰ ਕਟਾਉਂਦੇ ਹਾਂ, ਸਪੋਜ਼ ਕਰੋ ਅਸੀਂ 5 ਲੱਖ ਰੁਪਏ ਉਹਨਾਂ ਦੇ ਟਰੈਕਟਰ ਤੇ ਲਾਤਾ ਜਾਂ 4 ਲਾਤਾ, ਜੇ 4 ਤੋਂ ਘੱਟ ਵਿਕਦਾ ਉਹ ਨਾ ਵੇਚਣ।
ਠੀਕ ਹੈ ਬਾਈ। ਹਾਂਜੀ,
ਜੇ ਉਹਨਾਂ ਨੂੰ ਲੱਗਦਾ ਸਾਡਾ ਵੱਧ, ਉਹ 15 ਦਿਨ ਰੱਖ ਲੈਣ, ਆ ਵੀ ਟਰੈਕਟਰ ਲੈ ਜਾਣ, ਉਹ ਵੀ ਰੱਖ ਲੈਣ।
ਠੀਕ ਹੈ, ਉਹ ਵੀ ਰੱਖ ਲੈਣਾ।
15 ਦਿਨ ਜੇ ਉਹਨਾਂ ਦਾ ਵੱਧ ਵਿਕਦਾ ਕੋਈ ਚੱਕਰ ਨਹੀਂ, ਜੇ ਘੱਟ ਵਿਕਦਾ ਤਾਂ ਨਾ ਵੇਚਣ, ਤਾਂ ਆਪਾਂ ਨੂੰ ਲਵੇ ਟਰੈਕਟਰ ਦੇ ਜਾਣ ਜੀ 15 ਦਿਨਾਂ ਦੇ ਵਿੱਚ ਵਿੱਚ ਵੀ, ਬਾਅਦ ਚ ਵੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਮੂਹਰੇ ਸੀਜ਼ਨ ਆਉਣ ਵਾਲਾ ਜੀ, ਆਪਾਂ ਕਹਿੰਦੇ ਵਾਢੀ ਦਾ, ਤੇ ਆਪਾਂ ਕਿਰਾਏ ਤੇ ਵੀ ਟਰੈਕਟਰ ਦੇ ਦੇਣੇ ਬਾਈ ਜੀ?
ਹਾਂਜੀ ਹਾਂਜੀ, ਹਾਂ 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 ਹਾਂ, ਕਿਰਾਏ ਵਾਸਤੇ ਵੀ ਹੁੰਦੇ ਨੇ ਟਰੈਕਟਰ ਆਪਣੇ ਲਵੇ, ਜਿਹੋ ਜਿਹਾ ਵੀ ਬੰਦੇ ਨੇ ਲੈਣਾ ਪਹਿਲਾਂ ਦੱਸ ਦੇ ਵੀ ਆਹ ਟਰੈਕਟਰ ਉਹ ਆਪਾਂ ਮੌਕੇ ਤੇ ਆਪਾਂ ਨੂੰ ਅਵੇਲੇਬਲ ਕਰਵਾ ਦੇਵਾਂਗੇ ਜੀ।
ਠੀਕ ਹੈ ਜੀ। 2 ਸਪੀਡ, 3 ਸਪੀਡ, 4 ਸਪੀਡ ਤੇ 4x4।
ਜੋ ਵੀ 4x4 ਕੋਈ ਮਰਜ਼ੀ ਹੋਵੇ ਟਰੈਕਟਰ, ਜਿੱਦਾਂ ਦਾ ਵੀ ਕਿਸੇ ਨੇ ਲੈਣਾ ਦੱਸ ਦੇ ਪਹਿਲਾਂ, ਮਤਲਬ ਉਹ ਅਰੇਂਜ ਹੋ ਜਾਏਗਾ ਜੀ।
ਠੀਕ ਹੈ ਬਾਈ। ਲਓ ਬਾਈ ਜੀ, ਪਹਿਲਾਂ ਗੱਲਬਾਤ ਕਰਾਂਗੇ ਆਪਾਂ ਪ੍ਰੀਤ ਟਰੈਕਟਰ ਬਾਰੇ ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ।
ਹਾਂਜੀ
ਜਿਵੇਂ ਆਪਾਂ ਕਹਦੀਏ ਇੱਕ ਦੇਸੀ ਜੇ ਘਰੇ ਖੜਾ ਗਾ, ਇਹ ਨਾ ਮੰਨਿਓ, ਪਰ ਹੈ ਸ਼ੋਰੂਮ ਕੰਡੀਸ਼ਨ ਹੈਗੀ।
ਹਾਂਜੀ ਹਾਂਜੀ ਹਾਂ,
ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦਈਏ ਬਾਈ ਜੀ ਤੁਹਾਨੂੰ। ਲਓ ਬਾਈ ਜੀ, ਪੂਰਾ ਕੋਕਾ ਪੀਸ ਹੈਗਾ।
ਤੇ 3 ਸਪੀਡ ਚ ਆ ਬਾਈ ਜੀ ਇਹ?
3 ਸਪੀਡ ਹੈ, ਸਵਰਾਜ ਗੇਅਰ ਆਉਂਦਾ ਜਿਹੜਾ, ਇੱਕ ਲੀਵਰ 'ਚ ਤਿੰਨ ਸਪੀਡਾਂ ਨੇ ਇਹਦੇ।
ਠੀਕ ਹੈ ਜੀ। ਇੱਕ ਲੀਵਰ ਚ ਤਿੰਨ ਸਪੀਡਾਂ ਵਾਲਾ।
ਹਾਂਜੀ ਹਾਂ ਹਾਂ ਹਾਂਜੀ ਹਾਂ। ਤੇ 16 ਦੇ ਟਾਇਰ ਨੇ, 23 ਮਾਡਲ ਹੈ ਜੀ ਟਰੈਕਟਰ ਇਹ।
ਠੀਕ ਆ ਬਾਈ ਜੀ। 16 ਦੇ ਟਾਇਰਾਂ ਚ। ਮੈਂ ਕਈ ਕਹਿਣੀ ਲੱਗਿਆ ਸੀਗਾ ਵੀ ਏਜੰਸੀ ਚੋਂ ਤਾਂ ਨਹੀਂ ਫੜ ਲਿਆ ਤਾਂ ਕਦੇ।
ਹਾਂ ਹਾਂ, ਬਸ ਉਹੀ ਮੰਨੋ ਜੀ, ਬਸ ਸਾਰਾ 250 ਘੰਟੇ ਚੱਲਿਆ ਜੀ ਟਰੈਕਟਰ।
ਠੀਕ ਹੈ ਜੀ, 250 ਘੰਟਾ ਚੱਲਿਆ ਆ। ਤੇ ਬਾਕੀ ਤੁਹਾਨੂੰ ਦਿਖਾ ਦਈਏ ਬਾਈ ਜੀ, ਟਾਇਰ ਵੀ ਹਜੇ ਤੱਕ ਨਾਲ ਦੇ ਨੇਗੇ, MRF ਹਜੇ ਤੱਕ।
ਹਾਂਜੀ ਹਾਂ, ਨਾਲ ਦੇ MRF ਉੱਪਰ ਖੜਾ ਜੀ ਇਹ ਚਾਰੇ।
ਇੰਨੇ ਕੁ ਚੱਲਣ ਨਾਲ ਇੰਨੇ ਕੁ ਤਾਂ ਵਧਾਈਆਂ ਤੇ ਲੰਘ ਜਾਂਦਾ ਹੁੰਦਾ।
ਹਾਂ ਹਾਂ, ਬਸ ਗੇੜੇ ਮੱਥੇ ਮੁੱਥੇ ਟੇਕਦਾ ਜੀ ਅਗਲਾ।
ਠੀਕ ਹੈ ਜੀ, ਮੱਥੇ ਮੁੱਥੇ ਟੇਕਣ ਦੇ ਲੰਘ ਜਾਂਦਾ।
ਹਾਂ, ਲੰਘ ਜਾਂਦਾ। 23 ਦੇ ਪਿਓਰ ਸਾਰੇ ਮਾਰ ਕੇ ਆਏ, ਨਹੀਂ ਹੈਗਾ ਵੀ 23 ਦੀ ਮਾਰ ਕੇ 23 ਦੀ ਕਾਪੀ ਹੈ।
ਠੀਕ ਹੈ ਜੀ। ਤੇ ਲਓ ਬਾਈ ਜੀ,
ਤੇ MRF ਦੇ ਚੌਕੜਾ ਟਾਇਰ ਨੇ ਇਹਨੂੰ ਟਰੈਕਟਰ ਨੂੰ ਪਿੱਛੋਂ ਪੁੱਛੋਂ ਦਿਖਾ ਸਕਦੇ ਹੋ, ਬਿਲਕੁਲ ਜਮਾ ਬਿਲਕੁਲ ਨਵਾਂ ਪਿਆ।
ਠੀਕ, ਪੂਰਾ ਕੋਕਾ ਪੀਸ ਪਿਆ ਲੈ ਬਈ, ਚੈੱਕ ਵੀ ਕਰ ਲਓ।
ਹਾਂਜੀ,
ਤੇ ਇੱਕ ਗੇਅਰ 'ਚ ਤਿੰਨ ਸਪੀਡਾਂ ਵਾਲਾ।
ਤਿੰਨ ਸਪੀਡਾਂ। ਹਾਂਜੀ ਹਾਂ ਹਾਂ, ਸਵਰਾਜ ਦੇ ਨਹੀਂ ਆਉਂਦਾ ਹੁਣ ਜਿਵੇਂ ਆਪਾਂ ਨਵੇਂ ਮਾਡਲ ਦੇ।
ਠੀਕ ਹੈ ਬਾਈ। ਹਾਂਜੀ ਹਾਂਜੀ, ਸਾਈਡ ਗੇਅਰ ਵਾਲਾ ਕਹਿੰਦੇ ਨੇ ਜਿਹਨੂੰ ਆਪਾਂ।
ਹਾਂਜੀ ਹਾਂ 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 ਹਾਂ, ਆਹ ਫੰਕਸ਼ਨ ਸਵਰਾਜ ਵਾਲੇ ਦੇ ਇਹ ਵੀ ਹੈਗਾ।
ਇਹਦੇ ਵੀ ਲਾਤਾ ਜੀ।
ਹਾਂਜੀ ਹਾਂ ਹਾਂ, ਮਤਲਬ ਗੇਅਰ ਹੀ ਉਦਾਂ ਦਾ ਇਹ।
ਠੀਕ ਹੈ ਜੀ, ਸਾਰੀਆਂ ਮੰਨ ਕੇ ਲਓ ਫੀਚਰ ਹੀ ਉਹਦੇ ਨਾਲ ਦੇ ਨੇਗੇ।
ਹਾਂ, ਉਹੀ ਡਿਜ਼ਾਈਨ ਚ ਆ ਗਿਆ। ਹਾਂਜੀ ਹਾਂਜੀ, ਸਵਰਾਜ ਵਾਂਗੂ।
ਠੀਕ ਹੈ ਜੀ। ਤੇ ਨਵਾਂ ਟਰੈਕਟਰ ਹੀ ਲਾਂਚ ਕਰਿਆ ਹੋਇਆ ਲੱਗਦਾ ਇਹ ਵੀ।
ਹਾਂ ਹਾਂ, ਬਿਲਕੁਲ ਨਵਾਂ ਟਰੈਕਟਰ ਹੈ।
ਤੇ ਕਿੱਥੋਂ ਦਾ ਨੰਬਰ ਹੈ ਬਾਈ ਜੀ ਇਹ?
ਇਹ ਪੰਜਾਬ ਨੰਬਰ ਜੀ ਮੁਕੇਰੀਆਂ ਦਾ, PB 54।
ਠੀਕ ਹੈ ਜੀ। ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋ, ਜਿੰਨੇ ਟਰੈਕਟਰ ਹੁੰਦੇ ਨੇ ਬਾਈ ਜੀ ਆਪਣੇ ਕੋਲ ਪੰਜਾਬ ਨੰਬਰ ਹੁੰਦੇ ਨੇਗੇ।
ਹਾਂ, ਪੰਜਾਬ ਵੀ ਕੋਈ ਹਰਿਆਣਾ ਵੀ ਹੋ ਜਾਂਦਾ ਜੀ ਜਿੱਦਾਂ ਹੀ, ਪਰ ਫਿਲਹਾਲ ਅੱਜ ਪੰਜਾਬ ਨੰਬਰ ਹੀ ਨੇ ਸਾਰੇ।
ਠੀਕ ਹੈ ਜੀ। ਠੀਕ ਹੈ, ਜਿੰਨੇ ਵੀ ਟਰੈਕਟਰ ਨੇ ਪੰਜਾਬ ਨੰਬਰ ਨੇ।
ਹਾਂਜੀ, ਪੰਜਾਬ ਨੰਬਰ ਹੀ ਨੇ।
ਠੀਕ ਹੈ ਜੀ। 23 ਮਾਡਲ ਹੋ ਗਿਆ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ ਡਿਮਾਂਡ ਦਾ ਮਤਲਬ ਦੇਣ ਵਾਲਾ ਰੇਟ ਇਹਦਾ ਜੀ 5,90,000 ਰੁਪਏ ਜੀ।
ਠੀਕ ਹੈ ਜੀ, 5,90,000 ਰੁਪਇਆ।
ਹਾਂਜੀ ਹਾਂ, 90,000।
ਲਓ ਬਾਈ ਜੀ, ਦੇਣ ਲੈਣ ਵਾਲਾ ਰੇਟ ਹੈਗਾ ਤੇ ਖੁੱਲੇ ਪਲੇਟਫਾਰਮ ਵਾਲਾ ਹੈਗਾ ਬਾਕੀ ਠੀਕ ਆ ਬਾਈ ਜੀ।
ਵੱਡੇ ਪਲੇਟਫਾਰਮ ਵਾਲਾ ਜੀ ਇਹ।
ਤੇ ਬਾਕੀ ਤਾਂ ਇੰਜਨ ਗੇਅਰ ਦੀ ਤਾਂ ਗਾਰੰਟੀ ਹੈਗੀ ਹੈਗੀ ਬਾਈ ਜੀ, ਕਲਮ ਦੀ ਵੀ ਗਾਰੰਟੀ ਹੈ।
ਗਾਰੰਟੀ ਵੀ ਇਹ ਵੀ ਹੈ ਜੀ। ਦੇਖੋ ਕਾਰਨ ਪਤਾ ਕੀ ਹੈ ਜੀ, ਦੇਖੋ ਆ ਜਾਓ ਇੱਥੇ ਟਰੈਕਟਰ ਨੂੰ, ਇੱਥੇ ਤੁਹਾਡਾ ਮਨ ਹੈ ਤਸੱਲੀ ਉਰੇ ਕਰ ਸਕਦੇ ਹੋ।
ਹਾਂਜੀ। ਠੀਕ ਹੈ ਜੀ।
ਜੇ ਇੱਥੇ ਵੀ ਨਹੀਂ ਮਨ ਖੜਦਾ, ਜਿੱਦੇ ਤੁਸੀਂ ਲੈ ਗਏ ਅੱਜ ਸਾਡਾ ਟਰੈਕਟਰ, ਦੂਜੇ ਦਿਨ ਚੈੱਕ ਕਰੋ ਪੂਰਾ, ਜੇ ਇੰਜਨ ਗੇਅਰ ਦਾ ਸਹੀ ਹੈ ਤਾਂ ਰੱਖ ਲਓ, ਨਹੀਂ ਸਾਡਾ ਟਰੈਕਟਰ ਭੇਜ ਸਕਦੇ ਹੋ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਇਹ ਇੱਕ ਤਾਂ 100 ਰੁਪਏ ਵਾਲਾ ਸੌਦਾ ਹੁੰਦਾ, ਇੱਕ 1 ਰੁਪਏ ਵਾਲਾ ਸੌਦਾ ਹੁੰਦਾ, ਉਹ ਹੈਗਾ।
ਹਾਂਜੀ ਹਾਂ, ਉਹ ਨਹੀਂ ਗੱਲ ਹੈਗੀ, ਮਤਲਬ ਵੀ ਜੇ ਤੁਸੀਂ ਲਿਜਾ ਕੇ ਚੈੱਕ ਕਰੋ, ਤੁਹਾਡੇ ਫਿੱਟਾ ਰੱਖ ਸਕਦੇ ਹੋ, ਨਹੀਂ ਕੋਈ ਦਿੱਕਤ ਨਹੀਂ, ਵਾਪਸ ਵੀ ਭੇਜ ਸਕਦੇ ਹੋ ਜੀ।
ਨਹੀਂ, ਕੋਈ ਦਿੱਕਤ ਨਹੀਂ ਹੈਗੀ।
ਹਾਂਜੀ
ਲਓ ਬਾਈ ਜੀ, ਤੇ ਅੱਗੇ ਹੈਗਾ ਬਾਈ ਜੀ T20 ਝੋਟੇ ਗੇਅਰ ਵਾਲਾ ਟਰੈਕਟਰ, ਇੱਕ 60 ਵਾਲਾ ਆ ਜਾਂਦਾ, ਇੱਕ 60 EPI ਵਾਲਾ ਆ ਜਾਂਦਾ ਗਾ।
ਹਾਂਜੀ ਹਾਂਜੀ, ਇਹ ਫਾਰਮ ਟਰੈਕ 60 EPI ਚ ਆ ਗਿਆ ਜੀ, ਪਾਵਰ ਮੈਕਸ ਹੈ, 4 ਸਪੀਡ ਚ ਆ ਗਿਆ, 16 ਦੇ ਟਾਇਰ ਆ ਗਏ ਜੀ ਇਹਨੂੰ।
ਠੀਕ ਹੈ ਜੀ, 16 ਦੇ ਟਾਇਰਾਂ 'ਚ ਆ ਗਿਆ। ਲੈ ਬਾਈ ਜੀ, ਤੇ ਨਾਲ ਦੀ ਟਾਇਰ ਨੇ ਬਾਈ ਜੀ ਇਹਦੇ।
ਹਾਂਜੀ ਹਾਂ, 55 ਹਾਰਸ ਪਾਵਰ ਹੈ ਜੀ ਇਹਦੀ। ਸਾਰਾ ਕੁਝ ਨਾਲ ਦਾ ਰੇਟਰ ਦਾ, ਕੋਈ ਚੀਜ਼ ਖੁੱਲੀ ਨਹੀਂ ਜੀ ਇਹਦੀ, ਬਿਲਕੁਲ ਨਵਾਂ ਰੇਟਰ ਹੈ, ਮੰਨ ਕੇ ਚੱਲੋ ਚੰਗੇ ਰੇਟਰ ਨਹੀਂ ਸਾਰੇ।
ਠੀਕ ਹੈ ਜੀ। ਠੀਕ ਹੈ ਜੀ, PB 31 Mansa ਦਾ ਨੰਬਰ ਹੈਗਾ ਬਾਈ ਜੀ।
ਮਾਨਸਾ ਨੰਬਰ। ਹਾਂਜੀ ਹਾਂਜੀ, ਇਹ 2021 ਮਾਡਲ ਹੈ ਜੀ।
ਤੇ ਕਿੰਨੇ ਮਾਡਲ ਆ ਬਾਈ ਜੀ ਇਹ? ਠੀਕ ਹੈ ਜੀ, ਫੁੱਲ ਟੌਪ ਮਾਡਲ ਕਹਿੰਦੀ ਹੈ ਨਾ ਜੀ ਇਹਨੂੰ।
ਹਾਂਜੀ, ਫੁੱਲ ਟੌਪ ਮਾਡਲ। ਹਾਂਜੀ,
ਤੇ ਲਓ ਬਾਈ ਜੀ, ਚੈੱਕ ਵੀ ਕਰ ਲਓ, ਕੰਡੀਸ਼ਨ ਪੂਰਾ ਸਾਫ ਹੈਗਾ।
IPT ਵਾਲਾ। ਹਾਂਜੀ,
ਤੇ ਟਾਇਰ ਟੱਪੇ ਕਿੰਨੇ ਕੁ ਪੈਸੇ ਪਏ ਹੋਣਗੇ ਬਾਈ ਜੀ ਇਹਦੇ?
ਟਾਇਰ ਹੈਗੇ 80%।
ਠੀਕ ਹੈ ਜੀ, 80% ਨੇ। ਕਿੰਨੇ ਘੰਟੇ ਚੱਲੇ ਬਾਈ ਜੀ?
ਇਹ 700 ਘੰਟਾ ਚੱਲੇ ਜੀ। ਜੇ ਕਿਸੇ ਨੂੰ ਕਈ ਵਾਰ ਬਈ ਵੀਰ ਮੇਰੇ ਨੂੰ, ਕਿਸਾਨ ਭਰਾ ਨੂੰ ਇਦਾਂ ਲੱਗਦਾ ਵੀ ਟਾਇਰ ਘੱਟ ਨੇ ਜਾਂ ਵੱਧ ਨੇ, ਇਹ ਵੀ ਹੋ ਸਕਦਾ ਆਪਾਂ 10,000 ਰੁਪਏ ਬੰਦਾ ਦੇ ਸਾਰੇ ਟਾਇਰ ਨਵੇਂ ਪਾ ਕੇ ਵੀ ਦੇ ਦਾਂਗੇ।
ਠੀਕ, ਹਾਂਜੀ, 10,000 ਰੁਪਇਆ ਦੇ ਦੇ ਬਾਈ ਕਹਿੰਦਾ।
ਜਿਹੜੀ ਮਰਜ਼ੀ ਕੰਪਨੀ ਦੇ ਕਹਿਣਗੇ, ਚੌਕੜਾ ਨਵਾਂ ਲੱਗ ਜੂਗਾ ਜੀ।
ਠੀਕ ਹੈ ਜੀ, ਚੌਕੜਾ ਨੂੰ BKT ਦੇ ਨਾਲ ਵਾਲੇ।
ਜੋ ਵੀ ਮੰਨ ਲਓ ਕਹੇ ਅਗਲਾ, ਕੋਈ ਦਿੱਕਤ ਨਹੀਂ ਵੀ ਮਹਿੰਗੇ ਲਵਾ ਲਓ, ਉਹ ਵੀ ਪਵਾ ਦਾਂਗੇ,
ਠੀਕ ਹੈ ਜੀ, BKT ਦੇ ਮਹਿੰਗੇ ਮੈਂ ਜੀ, ਬਾਈ ਕਹਿੰਦਾ ਉਹ ਵੀ ਪਵਾ ਕੇ ਦੇ ਦਾਂਗੇ। ਲਓ ਬਾਈ ਜੀ, ਆਪਣੀ ਵੀਡੀਓ ਦੇਖ ਕੇ ਆ ਜਾਓ, ਬਾਈ ਕਹਿੰਦਾ ਉਹ ਵੀ ਪਵਾ ਕੇ ਦੇ ਦਾਂਗੇ।
ਉਹ ਵੀ ਪਵਾ ਦਾਂਗੇ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈ ਜੀ, 21 ਮਾਡਲ ਟਰੈਕਟਰ ਹੈ, 6,90,000 ਰੁਪਏ।
ਠੀਕ ਹੈ ਜੀ, ਲਓ ਵੀ 6,90,000 ਰੁਪਿਆ ਡਿਮਾਂਡ ਹੈਗੀ। ਤੇ ਬਾਕੀ ਜਿਹੜੇ ਟਰੈਕਟਰ ਹੁੰਦੇ ਨੇ ਬਾਈ ਜੀ, ਪੇਂਟ ਸੇਂਟ ਦੀ ਗਾਰੰਟੀ ਹੁੰਦੀ?
ਹਾਂਜੀ, ਜੇ ਹੋ ਇਦਾਂ ਨਹੀਂ ਵੀ ਕੋਈ ਵੀ ਨਹੀਂ ਹੁੰਦਾ ਪੇਂਟ, ਹੋ ਵੀ ਜਾਂਦੇ ਨੇ, ਪਰ ਉਹ ਜੇ ਕੋਈ ਹੋਊਗਾ ਤਾਂ ਦੱਸ ਕੇ ਦੇਵਾਂਗੇ, ਭੁਲੇਖੇ 'ਚ ਨਹੀਂ ਰੱਖਾਂਗੇ।
ਹਾਂ, ਮੈਂ ਉਹੀ ਕਹਿ ਰਿਹਾ, ਦੱਸ ਕੇ ਦੇਵਾਂਗੇ।
ਜੇ ਹੁਣ ਮੰਨ ਲਓ ਜਿਵੇਂ ਆਹ ਚੀਜ਼ ਆ ਮਾੜੀ ਮੋਟੀ ਕਿਸੇ ਦੀ ਹੋਈ ਹੈ, ਉਹ ਦੱਸਾਂਗੇ ਭਾਈ ਉਰੇ ਹੋਇਆ ਹੋਇਆ।
ਠੀਕ ਹੈ ਜੀ। ਤੇ ਹਾਂ ਬਾਈ ਜੀ, ਬਾਕੀ ਤੁਸੀਂ ਦੇਖ ਵੀ ਸਕਦੇ ਹੋ, ਜੇ ਹੋਇਆ ਹੁੰਦਾ ਤਾਂ ਆਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਸੀ।
ਹਾਂਜੀ ਹਾਂ, ਇਹ ਸਾਰਾ ਓਰੀਜਨਲ ਟਰੈਕਟਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਆਈਸਰ,
ਇਸ ਤਰ੍ਹਾਂ ਹਾਂਜੀ, ਇਹ 20 ਮਾਡਲ ਹੈ।
ਇਹ 20 ਮਾਡਲ ਆ।
ਹਾਂਜੀ
ਲਓ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਜਿਹੜੀ ਬਾਈ ਟੇਪ ਵਗੈਰਾ ਗਈ, ਆਪਾਂ ਮੈਂ ਹਰੇਕ ਵੀਡੀਓ 'ਚ ਇਹੀ ਗੱਲ ਕਰ ਦਿੰਦਾ, ਕਈ ਵਾਰ ਹੁੰਦਾ ਨਾ ਵੀਰੇ ਅਗਲਾ ਘਰੇ ਆ ਕੇ ਟੇਪ ਪੱਟ ਲੈਂਦਾ ਗਾ ਤਾਂ ਇੱਥੋਂ ਖਰਾਬ ਨਿਕਲ ਜਾਂਦਾ ਗਾ, ਤੇ ਟੇਪ ਵਗੈਰਾ ਸ਼ੌਂਕ ਨੂੰ ਹੀ ਆ ਬਾਈ ਜੀ।
ਹਾਂਜੀ, ਸ਼ੌਂਕ ਨੂੰ ਮਤਲਬ ਪਾਰਟੀ ਦੀ ਲਵਾਈ ਹੋਈ ਹੈ, ਜੇ ਕੋਈ ਬੰਦਾ ਲੈਂਦਾ ਇੱਥੇ ਹੀ ਟਰਾਈ ਕਰ ਸਕਦਾ, ਕੋਈ ਦਿੱਕਤ ਨਹੀਂ ਇਹ ਚੀਜ਼ ਦੀ, ਤਸੱਲੀ ਆਪਦੀ ਕਰ ਲਓ, ਲਾ ਲਓ, ਕੋਈ ਆਪਾਂ ਉਹਨੂੰ ਕੋਈ ਇਦਾਂ ਦੀ ਨਹੀਂ ਕਹਾਂਗੇ ਵੀ ਨਾ ਲਾਉਣੀ ਨਹੀਂ ਟੇਪ, ਲਾ ਕੇ ਵੀ ਚੈੱਕ ਕਰ ਸਕਦਾ ਜੀ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਬਾਈ, ਲਾ ਕੇ ਵੀ ਚੈੱਕ ਕਰ ਸਕਦੇ ਹੋਗੇ।
ਹਾਂਜੀ,
ਤੇ ਇਹ 20 ਮਾਡਲ ਆ ਗਿਆ ਬਾਈ ਜੀ।
20 ਮਾਡਲ ਹੈ ਜੀ, 1600 ਘੰਟਾ ਚੱਲਿਆ, ਟਾਇਰ ਟੂਰ ਇਹਦੇ ਵੀ ਨਾਲ ਦੇ ਟਰੈਕਟਰ ਦੇ।
ਇਹ ਵੀ ਲੈ ਵੀ ਜੀ, ਟਾਇਰ ਟੱਪੇ ਇਹਦੇ ਵੀ ਨਾਲ ਦੇ ਨੇਗੇ, 1600 ਘੰਟਾ ਚੱਲੇ।
ਹਾਂਜੀ, ਟਾਇਰ ਹੈਗੇ 80% ਜੀ ਇਹਦੇ, 80 ਤੋਂ ਵੀ ਪਲੱਸ ਹੀ ਹੋ ਸਕਦੇ ਨੇ।
ਕਿੰਨੇ ਕੁ ਪੈਸੇ ਟਾਇਰ ਪਏ ਹੋਣਗੇ ਬਾਈ ਜੀ ਇਹਦੇ? ਠੀਕ ਹੈ ਜੀ, ਲੈ ਵੀ ਲਫਾਫੇ ਲਫੂਫੇ ਨਾਲ ਦੀ ਨੇ ਇਹਦੇ ਵੀ।
ਹਾਂ, ਇਹ ਮਤਲਬ ਡੰਡੇ ਲਾ ਕੇ ਧਰੇ ਹੋਏ ਸੀ ਪਾਰਟੀ ਦੇ, ਇੱਥੇ ਡੈਕ ਲਵਾ ਦਿੰਦਾ ਅਗਲਾ ਸ਼ੌਂਕ ਨੂੰ, ਉਹਨਾਂ ਨੇ ਡੈਕ ਉਹਦਾ ਮਤਲਬ ਲਾ ਲਿਆ, ਬਾਅਦ ਚ ਡੰਡੇ ਦਿੱਤੇ ਉੱਪਰ ਕਸਾਤੇ ਜੀ ਤੋਂ ਬਾਅਦ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ,
ਤੇ ਜਿਹੜੇ ਟਰੈਕਟਰ ਵੀ ਡੰਡਾ ਫੱਟੀ ਡਰਾਵਲ ਸਾਰਾ ਕੁਝ ਨਾਲ।
ਸਾਰੇ ਸਮਾਨ ਜੋ ਕੰਪਨੀ ਵੱਲੋਂ ਸਭ ਮਿਲੂਗਾ ਜੀ।
ਠੀਕ ਹੈ ਬਾਈ ਜੀ। ਤੇ ਇਹਦੀ ਕੀ ਡਿਮਾਂਡ ਹੈ ਬਾਈ ਜੀ?
ਇਹਦੀ ਡਿਮਾਂਡ ਹੈ ਜੀ, ਦੇਣ ਵਾਲਾ ਰੇਟ ਹੈ ਜੀ 2,90,000 ਰੁਪਏ। 90।
2,90,000। ਲੈ ਬਾਈ ਜੀ, ਇਹਦੀ ਡਿਮਾਂਡ ਤੇ ਨਿਗਾਹ ਮਰਵਾ ਦਈਏ, 3,20,000 ਰੁਪਿਆ। ਠੀਕ ਹੈ ਬਾਈ ਜੀ, 30,000 ਰੁਪਏ ਦੀ ਛੂਟ ਆ ਗਈ।
ਹਾਂਜੀ
ਬਾਕੀ ਬਾਈ ਜੇ ਘਰੇ ਆਉਂਗੇ ਮਾਨਤਾਨ ਵੀ ਹੋਊਗਾ, ਤੇ ਬਾਈ ਕਹਿੰਦਾ ਆਉਣ ਜਾਣ ਦਾ ਕੋਈ ਨਾ ਤੇਲ ਵੀ ਦੇ ਦਾਂਗੇ।
ਹਾਂਜੀ, ਹਾਂ, ਉਹ ਵੀ ਕੋਈ ਦਿੱਕਤ ਨਹੀਂ ਹੈਗੀ ਜੀ।
ਤੇ ਅੱਗੇ ਹੈਗਾ ਬਾਈ ਜੀ DI 35 ਦਾ।
35 ਸੋਨਾਲੀਕਾ, ਇਹ 15 ਮਾਡਲ ਹੈ ਜੀ। ਇਹਦੇ ਨਾਲ ਜਿਵੇਂ ਅਸੈਸਰੀ ਲੱਗੀ ਹੈ, ਪਾਰਟੀ ਦੀ ਹੀ ਲਵਾਈ ਹੋਈ ਹੈ, ਨਾਲ ਹੀ ਦਿੱਤੀ ਜਾਵੇਗੀ ਜੀ। ਇਹਦਾ ਇਹ ਨਹੀਂ ਵੀ ਆਪਾਂ ਕੋਈ ਚੀਜ਼ ਖੋਲ੍ਹਣੀ ਹੈ ਬਾਅਦ ਚ।
ਠੀਕ ਹੈ ਜੀ।
ਹਾਂ ਹਾਂ ਹਾਂ,
ਜਿਵੇਂ ਮੈਂ ਕਹਿੰਦਾ ਹੁੰਦਾ ਬਾਈ ਜੀ, ਜਿਹੜਾ ਡੈਕ ਹੈਗਾ ਇਹ ਹੁਣ ਨਾਲ ਹੀ ਜਾਊਗਾ।
ਸਾਰਾ ਜਿਵੇਂ ਵੀ ਲੱਗਿਆ ਹੋਇਆ ਦੇਖੋ, ਆਪਾਂ ਨਹੀਂ ਲਾਇਆ, ਨਾਲ ਹੀ ਆਇਆ, ਨਾਲ ਹੀ ਦੇਵਾਂਗੇ।
ਠੀਕ ਹੈ, ਨਾਲ ਹੀ ਦੇਵਾਂਗੇ, ਕਿਉਂਕਿ ਜੇ ਘਰੇ ਲਾ ਕੇ ਤਾਂ ਰਿਸ਼ਤੇਦਾਰ ਆ ਜਾਂਦੇ ਨੇ ਬਾਈ ਸਾਨੂੰ ਦੇ ਦਿਓ, ਫਿਰ ਘੱਟ ਜਾਂਦਾ ਗਾ।
ਹਾਂਜੀ ਹਾਂ, ਉਹ ਨਹੀਂ ਗੱਲ ਹੈਗੀ। ਹਾਂ ਨਾ, ਇਹ ਫਾਇਦਾ ਨਹੀਂ ਉਹ ਚੀਜ਼ ਦਾ। ਹਾਂ ਹਾਂ, ਕਾਰਨ ਹੈ ਜਿਵੇਂ ਪਾਰਟੀ ਨੇ ਦਿੱਤਾ ਆਪਾਂ ਨੂੰ, ਆਪਾਂ ਵੀ ਗਾਹਾਂ ਜੇ ਕੋਈ ਬੰਦਾ ਵੀਰ ਪੈਸੇ ਲਾਉਂਦਾ ਉਹਨੂੰ ਨਾਲ ਹੀ ਮਿਲੂ ਸਾਰਾ ਕੁਛ।
ਠੀਕ ਹੈ ਬਾਈ ਜੀ। ਤੇ ਲਓ ਬਾਈ ਚੈੱਕ ਵੀ ਕਰ ਲਓ ਟਰੈਕਟਰ ਦੀ ਕੰਡੀਸ਼ਨ, ਜੇ ਕਿਸੇ ਨੂੰ DI 35 ਦਾ ਜਾਏ। ਤੇ ਟਾਇਰ ਟੱਪੇ ਦੀ ਗੱਲ ਕਰੀਏ ਬਾਈ ਜੀ,
ਟਾਇਰ ਹੈਗੇ 75 ਪੈਸੇ ਜੀ, ਦੁਬਾਰਾ ਦੇ ਟਾਇਰ ਨੇ ਟਰੈਕਟਰ ਦੇ, ਨਵੇਂ ਨੇ ਜੀ।
ਦੁਬਾਰੇ ਦੇ ਟਾਇਰ ਨੇਗੇ।
ਹਾਂਜੀ ਹਾਂਜੀ,
ਤੇ ਬਾਕੀ ਓਕੇ ਰਿਪੋਰਟ ਆ। PV 13 Sangrur ਦਾ ਨੰਬਰ ਆ ਬਾਈ ਜੀ।
ਸੰਗਰੂਰ ਨੰਬਰ ਹੈ ਜੀ।
ਤੇ 13 ਦੇ ਟਾਇਰਾਂ 'ਚ ਬਾਈ ਜੀ ਇਹ।
ਹਾਂਜੀ ਹਾਂਜੀ
ਲਓ ਬਾਈ ਜੀ, 13 ਦੇ ਟਾਇਰਾਂ 'ਚ ਹੈਗਾ। ਕਈ ਵਾਰ ਹੁੰਦੇ ਨੇ ਕਿ ਕਹਿੰਦੇ ਨੇ ਬਾਈ ਸਾਨੂੰ ਟਾਇਰ ਵੀ ਜ਼ਰੂਰ ਦੱਸਿਆ ਕਰੋ, 13 ਦੇ ਟਾਇਰਾਂ 'ਚ ਹੈਗਾ।
ਹਾਂਜੀ,
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹ 3,60,000 ਰੁਪਏ ਰੇਟ ਦੇ ਦਾਂਗੇ ਜੀ।
ਠੀਕ ਹੈ ਜੀ। ਤੇ
ਟੌਪ ਮਾਡਲ ਹੈ, full top model, power steering ਹੈ, ਡਬਲ ਕਲੱਚ, ਤੇਲ ਬ੍ਰੇਕਾਂ 'ਚ, ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ ਜੀ।
ਠੀਕ ਆ ਬਾਈ ਜੀ। ਲਓ ਬਾਈ ਜੀ, ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈਗਾ, ਪੂਰਾ ਟਰੈਕਟਰ ਕੋਕਾ ਪੀਸ ਪਿਆ ਹੈਗਾ।
ਹਾਂਜੀ,
ਲਓ ਬਾਈ ਅੱਗੇ ਹੈਗਾ ਇੰਡੋ ਫਾਰਮ, ਇੱਕ NV ਚ ਆ ਜਾਂਦਾ, ਇਹ ਹੈਗਾ DI ਚ, ਇਹ 65 ਹਾਰਸ ਪਾਵਰ ਚ ਆ ਗਿਆ।
DI ਇਹ 65 ਪਾਵਰ ਚ ਆ ਗਿਆ ਜੀ ਵੱਡਾ। ਹਾਂਜੀ ਹਾਂ, ਰਿਵਰਸ PTO ਚ ਆ ਗਿਆ ਜੀ ਇਹ।
ਠੀਕ ਹੈ ਜੀ, ਲਓ ਬਾਈ, ਠੀਕ ਆ ਬਾਈ ਜੀ।
ਹਾਂਜੀ ਹਾਂਜੀ, 16 ਦੇ ਟਾਇਰਾਂ ਚ ਆ ਗਿਆ ਜੀ।
ਤੇ 16 ਦੇ ਟਾਇਰਾਂ ਚ ਆ ਗਿਆ। ਠੀਕ, ਇਹਦੇ ਵੀ ਟਾਇਰ ਨਾਲ ਦੇ ਨੇ।
ਹਾਂ, ਇਹਦੇ ਵੀ ਨਾਲ ਦੇ ਟਾਇਰ ਹੈ ਜੀ। ਹਾਂਜੀ, ਨਾ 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 ਨਾ, ਨਾਲ ਦੇ ਨਹੀਂ, ਜੋ ਜਿਹੜੀ ਗੱਲ ਉਹ ਦੱਸ ਕੇ ਦੇਵਾਂਗੇ।
ਠੀਕ ਹੈ ਜੀ, ਦੇਖ ਲਓ ਮਾੜਾ ਜਿਹਾ, ਕਈ ਵਾਰ ਪੁਆਇੰਟ ਲਿਆਉਣ। ਠੀਕ ਹੈ ਜੀ, ਠੀਕ ਹੈ ਬਾਈ, ਦੱਸ ਕੇ ਦੇਵਾਂਗੇ। ਬਾਈ ਕਹਿੰਦਾ ਜਿਹੜੀ ਵੀ ਚੀਜ਼ ਨਾਲ ਦੀ, ਉਹ ਗੁੱਡਈਅਰ ਦੇ ਟਾਇਰ ਨੇ, ਚੌਕੜਾ।
ਹਾਂਜੀ ਹਾਂ, ਚੌਕੜਾ ਜੀ, 90 ਪੈਸੇ ਟਾਇਰ ਨੇ ਜੀ।
ਠੀਕ, ਕਿੰਨੇ ਕੁ ਪੈਸੇ ਪਏ ਹੋਣਗੇ ਬਾਈ ਜੀ? ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਬਾਈ, ਸੀਟ ਕਵਰਾਂ ਤੇ ਲਿਫਾਫੇ ਲਫੂਫੇ ਵੀ ਨਾਲ ਦੇ ਪਏ ਨੇਗੇ ਜੀ।
ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ 2021 ਮਾਡਲ ਹੈ ਜੀ ਇਹ ਵੀ।
ਠੀਕ ਹੈ ਜੀ। ਇਹ ਕਿੰਨੇ ਘੰਟੇ ਚੱਲੂਗੀ ਤਕਰੀਬਨ ਜੀ ਆਪਾਂ ਲਾ ਕੇ ਚੱਲੋ?
ਇਹ 800 ਘੰਟਾ ਚੱਲਿਆ ਜੀ।
ਇਹ ਵੀ 800 ਘੰਟਾ ਚੱਲਿਆ।
ਹਾਂਜੀ ਹਾਂਜੀ।
ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਕਿ ਬਈ ਘੱਟ ਚੱਲੇ ਹੋਏ ਟਰੈਕਟਰ ਬਾਈਆਂ ਕੋਲੋਂ ਮਿਲਦੇ ਨੇਗੇ, ਜਮਾ ਐਨ ਓਕੇ ਰਿਪੋਰਟ ਚ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਡਿਮਾਂਡ 5,20,000 ਰੁਪਏ ਜੀ।
ਛੱਡ ਛੜਾ ਬਾਈ।
ਛੱਡ ਛਡਈਆ 90,000 ਕਰ ਦਈਏ, 4,90,000 ਕਰ ਦਈਏ।
ਤੁਸੀਂ ਦੇਖ ਲਓ।
ਠੀਕ ਹੈ ਫਿਰ।
ਠੀਕ ਆ, ਬਾਕੀ ਬਈ ਤੇਲ ਖਰਚਾ ਵੀ ਬਾਈ ਕਹਿੰਦਾ ਦੇਵਾਂਗੇ, ਤੇ ਮੰਨ ਕੇ ਚੱਲੋ 5-6 ਹਜ਼ਾਰ ਰੁਪਏ ਦਾ ਤਾਂ ਤੇਲ ਖਰਚਾ ਹੀ ਹੋ ਜਾਊਗਾ।
ਤੇਲ ਖਰਚਾ ਉਹ ਜਿੰਨੇ ਵੀ ਮੰਨ ਲਓ ਬਾਟ ਦੱਸਦੇ ਅਗਲਾ, ਜਿੰਨੇ ਦਾ ਹੀ ਪਊ ਉਨੇ ਦਾ ਪਾ ਦਾਂਗੇ।
ਠੀਕ ਆ ਬਾਈ ਜੀ। ਲਓ ਬਾਈ ਜੀ, ਕੰਡੀਸ਼ਨ ਵੀ ਚੈੱਕ ਕਰ ਲਓ, ਪੂਰਾ ਨਵਾਂ ਟਰੈਕਟਰ ਪਿਆ, ਸਾਫ਼ ਵੀ ਪਿਆ ਹੈਗਾ ਓਕੇ ਰਿਪੋਰਟ 'ਚ। ਤੇ ਅੱਗੇ ਹੈਗਾ ਬਾਈ ਜੀ ਝੋਟਾ ਟਰੈਕਟਰ, ਜਿਹੜਾ ਕਦੇ ਮਰਿਆ ਹੀ ਨਹੀਂ ਹੈਗਾ। ਤੇ
ਇਹ ਡਿਮਾਂਡ ਚੱਲ ਰਹੀ, 3 ਸਪੀਡ ਟਰੈਕਟਰ ਹੈ ਨੋਵੋ ਅਰਜਨ।
3 ਸਪੀਡ ਆ, ਖੁੱਲੇ ਪਲੇਟਫਾਰਮ ਵਾਲਾ ਤੇ ਬਿਨਾਂ ਚੇਂਜਰ ਵਾਲਾ ਬਾਈ ਜੀ।
ਹਾਂਜੀ ਹਾਂ, ਇਹ ਬਿਨਾਂ ਚੇਂਜਰ, ਉਦੋਂ ਆਇਆ ਨਹੀਂ ਚੇਂਜਰ ਤਾਂ ਇਹਨਾਂ ਦਾ ਮੰਨ ਲਓ 19 20 ਦੇ ਕਰੀਬ ਆਇਆ ਜੀ ਇਹਨਾਂ ਦੇ ਵਿੱਚ ਇਹ ਫੀਚਰ ਚੇਂਜਰ ਵਾਲਾ ਪਹਿਲਾਂ ਹੈ ਨਹੀਂ ਜੀ।
ਠੀਕ ਆ ਜੀ। ਤੇ ਲਓ ਬਾਈ ਜੀ, ਠੀਕ ਆ ਬਾਈ ਜੀ, ਸਾਰਾ ਓਰੀਜਨਲ ਹੀ ਬਾਈ ਜਿੰਨਾ ਵੀ ਹੈਗਾ।
ਸਾਰਾ ਓਰੀਜਨਲ ਟਰੈਕਟਰ ਜੀ, ਗਾਰੰਟੀ ਹੋਊ ਆਪਣੀ।
ਠੀਕ ਹੈ ਜੀ। ਤੇ ਲਓ ਬਾਈ ਜੀ, ਚੈੱਕ ਵੀ ਕਰ ਲਓ, ਟਰੈਕਟਰ ਦੀ ਗਾਰੰਟੀ ਹੋਊਗੀ। ਤੇ ਟਾਇਰ ਟੱਪੇ ਦੀ ਗੱਲ ਕਰੀਏ ਬਾਈ ਜੀ, ਕਿੰਨੇ ਕੁ?
ਟਾਇਰ ਦੁਬਾਰਾ ਦੇਣੀ ਜੀ ਇਹਦੇ, ਹੈਗੇ ਮੰਨ ਕੇ ਚਲੋ 60 65 ਪੈਸੇ ਟਾਇਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ, 60 65 ਪੈਸੇ ਟਾਇਰ ਨੇਗੇ। ਤੇ ਬਾਕੀ ਜਿਹੜੇ ਬਾਈ ਟਾਇਰ ਆਪਾਂ ਦੱਸ ਕੇ ਦੇਵਾਂਗੇ 60 65 ਪੈਸੇ ਪਰ ਪਲੱਸ ਨੇਗੇ, ਪਰ ਬਾਈ ਕਹਿੰਦਾ ਘੱਟ ਦੱਸ ਕੇ ਦੇਵਾਂਗੇ।
ਹਾਂਜੀ ਹਾਂ, ਉਹ ਵੀ ਜੇ ਕਿਸੇ ਨੂੰ ਡਾਊਟ ਹੁੰਦਾ ਉਨੇ ਰੁਪਈਏ ਦੇ ਆਪਾਂ ਜਿੰਨੇ ਦੇ ਮੰਨ ਲਓ 60 65 ਪੈਸੇ ਟਾਇਰ ਜੇ ਕਈ ਵਾਰ ਅਗਲਾ ਵੀ ਘੱਟ ਨੇ, ਆਪਾਂ ਉਨੇ ਰੁਪਈਏ ਦੇ ਲਾ ਵੀ ਲਵਾਂਗੇ ਜੀ, ਅਗਲਾ ਨਵੇਂ ਪਵਾ ਲਿਆ ਉਹਦਾ।
ਠੀਕ ਹੈ ਜੀ, ਆਪਦੇ ਨਵੇਂ ਕੋਲ ਆਫਰ ਹੀ ਆਫਰ ਨੇ, ਜਿਵੇਂ ਆਪਾਂ ਕਹਦੀਏ ਬਾਈ ਜੀ ਕੰਪਨੀ ਦੇ ਟਾਇਰ ਨੇ 16 ਦੇ ਜੇਕੇ ਦੇ, ਜੇਕੇ ਸੋਨਾ 1 ਦੇ, ਸਾਰਾ ਓਰੀਜਨਲ ਆ।
ਜੇ ਕਿ ਸੋਨਾ 1 ਜੀ। ਹਾਂਜੀ, ਸਾਰਾ ਓਰੀਜਨਲ ਟਰੈਕਟਰ ਹੈ।
ਤੇ ਕਿੰਨੇ ਮਾਡਲ ਆ ਵੀਰੇ?
ਇਹ 2014 ਮਾਡਲ ਹੈ ਜੀ।
2014 ਮਾਡਲ।
ਹਾਂਜੀ
ਮੈਨੂੰ ਤਾਂ ਇਹ ਲੱਗਦਾ ਵੀ ਜਿਵੇਂ ਸ਼ੋਅ ਸ਼ੂ ਵਾਲੇ ਨੇ ਲਾ ਕੇ ਰੱਖੀ ਹੋਣੀ ਹੈ।
ਹਾਂ ਹਾਂ, ਨਹੀਂ ਉਹ ਵੈਸੇ ਵਧੀਆ ਪਾਰਟੀ ਕੋਲ ਜੀ, ਸਾਂਭ ਹੀ ਬਹੁਤ ਰੱਖੀ ਰੇਟ।
ਠੀਕ ਹੈ ਜੀ, ਜਾਂ ਫਿਰ ਸੈੱਟ ਥੱਲੇ ਕਢਾਉਣ ਵਾਲਾ ਕੰਮ ਆ।
ਹਾਂਜੀ ਹਾਂ, ਅੰਦਰ ਖੜਦੀ ਰੇਟ।
ਠੀਕ ਹੈ ਬਾਈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ 5,15,000 ਹੀ ਡਿਮਾਂਡ।
ਠੀਕ ਹੈ ਜੀ, 5,15,000 ਤੇ 5000 10,000 ਤਾਂ ਮੇਰਾ ਘਟਾ ਦੇ।
15,000। ਹਾਂਜੀ ਠੀਕ ਹੈ ਜੀ।
ਤੇ ਇੱਕ ਟਰੈਕਟਰ ਚ ਮਾਨਤਾਨ ਕਰਵਾਇਆ ਜੀ ਮੈਂ।
ਨਾ ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਹੁਣ ਕਿੱਥੇ ਤੱਕ ਛੱਡ ਦੋਗੇ ਜੀ?
10 ਤੁਹਾਡਾ ਘੱਟ 10 ਫਿਰ ਮੈਂ ਘਟਾ ਦੇਣਾ ਆਪਦੇ ਵੱਲੋਂ, 95,000 ਦਾ ਛੱਡ ਦਾਂਗੇ।
ਠੀਕ ਹੈ, 95,000, 4 ਲੱਖ।
95,000 ਦਾ ਜੀ।
ਠੀਕ ਹੈ ਬਾਈ ਜੀ। ਤੇ ਰੁੰਮਾ ਦਾ ਵੀ ਪੂਰਾ ਸਾਫ ਹੈਗਾ, 14 ਮਾਡਲ ਆ ਬਾਈ, ਜਿੰਨਾ ਹੈਗਾ ਸਾਰਾ ਓਰੀਜਨਲ ਹੈਗਾ, ਪੰਜਾਬ ਨੰਬਰ ਹੈਗਾ, ਫਸਟ ਓਨਰ ਹੈ ਇੱਕ।
ਸਾਰਾ ਓਰੀਜਨਲ ਟਰੈਕਟਰ 14 ਮਾਡਲ ਪਿਓਰ ਪੰਜਾਬ ਨੰਬਰ। ਹਾਂਜੀ ਹਾਂ, ਫਸਟ ਓਨਰ ਹੈ ਜੀ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਝੋਟਾ ਟਰੈਕਟਰ, ਜਿਹੜਾ ਕਦੇ ਮੰਨ ਕੇ ਚੱਲੋ ਅੱਜ ਕੱਲ ਮੁੰਡਿਆਂ ਦੀ ਪਸੰਦ ਰਿਹਾ ਹੈਗਾ, 963।
ਰੇਟ ਹੈ ਜੀ ਸਵਰਾਜ।
ਤੇ ਲੋਕ ਤਾਂ ਕਹਿੰਦੇ ਭਾਲਦੇ ਵੀ ਬਹੁਤ ਨੇ ਨਾ ਇਹਦੇ ਨਾਲ ਦਾ।
ਹਾਂ, ਬਹੁਤ ਡਿਮਾਂਡ ਹੈ ਜੀ ਟਰੈਕਟਰ ਦੀ, ਵਧੀਆ ਮਾਰਕੀਟ 'ਚ ਆ ਰਿਹਾ ਇਹ।
ਠੀਕ ਹੈ, ਜੇ ਕਿਸੇ ਨੇ ਵੇਚਣਾ ਹੋਵੇ ਤੁਸੀਂ ਵੀ ਖਰੀਦ ਲਓਗੇ?
ਹਾਂ ਹਾਂ, ਕੋਈ ਵੀ ਇਦਾਂ ਨਹੀਂ ਵੀ ਇਕੱਲਾ ਹੀ ਖਰੀਦਾਂਗੇ ਆਪਾਂ, ਜੇ ਕਿਸੇ ਨੇ ਕੋਈ ਟਰੈਕਟਰ ਵੇਚਣਾ ਉਹ ਵੀ ਖਰੀਦ ਲੂਗਾ, ਕੋਈ ਦਿੱਕਤ ਨਹੀਂ ਜੀ, ਕਿੱਦਾਂ ਦਾ ਵੀ।
ਠੀਕ ਹੈ, ਉਹ ਵੀ ਖਰੀਦ ਲਾਂਗੇ। ਲੈ ਬਾਈ ਜੀ, ਖੁੱਲੇ ਪਲੇਟਫਾਰਮ ਵਾਲਾ ਹੈਗਾ, 5 ਸਟਾਰ ਚ ਹੈਗਾ। ਤੇ ਇਹਦੇ ਵੀ ਉਹ ਫੰਕਸ਼ਨ ਹੈਗਾ ਹੀ ਨਾ, ਜਿਵੇਂ ਹਲ ਹੁਲ ਪਾਉਣਾ ਨਾ ਪਿੱਛੇ।
ਪਿੱਛੇ। ਹਾਂਜੀ ਹਾਂ, ਸਵਰਾਜ ਦੇ ਆਉਂਦੀ ਹੈ ਜੀ।
ਹਾਂ ਠੀਕ ਆ ਬਾਈ ਜੀ। ਤੇ ਟਾਇਰ ਟੱਪੇ ਕਿੰਨੇ ਕੁ ਪੈਸੇ ਪਏ ਨੇ ਬਾਈ ਜੀ ਇਹਦੇ?
ਟਾਇਰ ਇਹਦੇ 80% ਨੇ ਜੀ, ਨਾਲ ਦੇ ਟਾਇਰ ਨੇ ਸਾਰੇ ਟਰੈਕਟਰ ਦੇ।
ਠੀਕ ਹੈ ਜੀ, 80% ਟਾਇਰ ਨੇ। ਬਾਕੀ ਤੁਸੀਂ ਪੈਰਾਂ ਦਾ ਨੂੰ ਜੱਜ ਕਰ ਸਕਦੇ ਹੋ ਬਾਈ ਜੀ, ਪੂਰੇ ਸਾਫ ਪਏ ਨੇਗੇ। ਤੇ ਤਕਰੀਬਨ ਚੱਲ ਚਲਾਵੇ ਦਾ ਕਿੰਨਾ ਕੁ ਚੱਲਿਆ ਹੋਊ ਬਾਈ ਜੀ?
ਇਹ 800 ਘੰਟਾ ਚੱਲਿਆ ਜੀ।
ਠੀਕ ਹੈ ਜੀ, 800 ਘੰਟਾ ਚੱਲਿਆ ਹੋਇਆ ਹੈਗਾ।
900 ਹੋ ਸਕਦਾ ਸ਼ਾਇਦ ਇਹ, ਮੈਂ ਮੀਟਰ ਚੈੱਕ ਵੀ ਨਹੀਂ ਕੀਤਾ।
ਠੀਕ ਹੈ ਜੀ, ਹੁਣ ਆਪਾਂ ਐਂ ਕਹਿ ਦਈਏ 950 ਤੋਂ ਥੱਲੇ ਚੱਲਿਆ ਹੈਗਾ।
ਹਾਂ ਹਾਂ ਹਾਂ,
ਠੀਕ ਹੈ ਬਾਈ ਜੀ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਈ, ਪੂਰਾ ਸਾਫ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਡਿਮਾਂਡ ਹੈ 7,15,000 ਰੁਪਏ।
21 ਮਾਡਲ, 20 ਮਾਡਲ, 7,15,000।
20 ਮਾਡਲ ਜੀ। ਹਾਂ, ਹੈ ਮਤਲਬ ਲਾਸਟ ਮਹੀਨੇ ਦਾ, 12 ਮਹੀਨੇ ਚ ਨਿਕਲਿਆ ਜੀ 20 ਦੇ।
ਠੀਕ ਹੈ ਜੀ, ਹੁਣ ਤਾਂ ਮੰਨ ਕੇ ਚੱਲੋ 21 ਵੀ ਕਹਿ ਲਈਏ।
ਹਾਂ ਹਾਂ, 21 ਕਹਿ ਲਓ, ਮਤਲਬ ਆਪਾਂ ਜੋ ਕਾਪੀ ਤੇ 20 ਕਹਾਂਗੇ, ਉਹ ਫਿਰ ਗੱਲ ਹੋ ਜਾਂਦੀ ਹੈ ਵੀ ਝੂਠ ਵਾਲੀ।
ਠੀਕ ਆ, ਬਸ ਰਜਿਸਟ੍ਰੇਸ਼ਨ ਵੀ ਉਹਦੀ ਹੋਊਗੀ ਤੇ ਠੀਕ ਹੈ, ਝੂਠ ਨਹੀਂ ਮਾਰਦੇ ਬਾਈ, ਕਹਿੰਦਾ ਦੱਸ ਕੇ ਦੇਵਾਂਗੇ।
ਹਾਂਜੀ ਹਾਂ।
ਤੇ ਕੀ ਡਿਮਾਂਡ ਸੀ ਬਈ? ਇਹ ਹੈਗੀ ਆ 7 ਲੱਖ।
ਡਿਮਾਂਡ ਦੀ 7,15,000 ਰੁਪਏ ਡਿਮਾਂਡ ਹੈ ਜੀ ਇਹਦੀ।
ਠੀਕ ਹੈ ਜੀ, ਤੇ ਛੱਡਾਂਗੇ ਜੀ?
ਹਾਂਜੀ ਹਾਂ। ਛੱਡਾਂਗੇ ਆਪਾਂ ਜੀ 80,000 ਰੁਪਏ ਦਾ।
ਠੀਕ ਹੈ ਜੀ।
ਹਾਂਜੀ
ਲੈ ਬਾਈ ਜੀ, ਮੰਨ ਕੇ ਚੱਲੋ 35,000 ਰੁਪਏ ਦੀ ਛੂਟ ਹੋ ਗਈ ਹੈ ਜੀ ਟਰੈਕਟਰ ਚੋਂ।
ਹਾਂ, ਹਾਂਜੀ ਹਾਂਜੀ ਹਾਂ। ਕਿਉਂ ਉਹ ਐਂ ਮੰਨ ਕੇ ਚਲੋ ਹੁਣ ਆਪਾਂ ਘਰੇ ਖੜੇ ਹਾਂ ਜੀ, ਉਰੇ ਕੋਈ ਮੰਡੀ ਨਹੀਂ, ਕੋਈ ਦਲਾਲੀ ਕਮਿਸ਼ਨ ਕੁਛ ਨਹੀਂ ਮਤਲਬ ਹੋਰ ਪੈਣਾ ਆਪਾਂ ਨੂੰ, ਮਤਲਬ ਤਾਂ ਕਰਕੇ ਫਾਈਨਲ ਜਿਹਾ ਪ੍ਰਾਈਜ਼ ਆਪਾਂ ਦੱਸ ਰਹੇ ਹਾਂ।
ਠੀਕ ਹੈ ਜੀ,
ਉੱਥੇ ਮੰਨ ਲਓ ਥੋੜ੍ਹਾ ਬਹੁਤ ਆਪਾਂ ਨੂੰ ਵੱਧ ਲਿਖਣੀ ਪੈਂਦਾ ਜੀ।
ਠੀਕ ਹੈ ਬਾਈ ਜੀ।
ਹਾਂਜੀ
ਜੇ ਹੁਣ ਤੁਸੀਂ ਆਪਾਂ ਮੰਨ ਕੇ ਚੱਲੀਏ ਜੇ 6.5 ਲੱਖ ਰੁਪਈਆ ਵੀ ਲਿਖ ਦਈਏ ਆਲਾ, ਫਿਰ ਉਹ ਚੋਂ ਵੀ ਆ ਕੇ ਘਟਾਊਗਾ।
ਹਾਂਜੀ। ਉੱਥੇ ਵੀ ਹਾਂ ਅਗਲਾ ਥੋੜ੍ਹਾ ਜਿਹਾ ਕਰਦੀ ਜੀ ਹੁੰਦੀ ਅਗਲੇ ਨੂੰ, ਜਿਹਨੇ ਪੈਸੇ ਲਾਉਣੇ ਲੱਗਾ ਕੁਛ ਨਾ ਕੁਛ ਤਾਂ ਆਪਾਂ ਨੂੰ।
ਠੀਕ ਹੈ ਬਾਈ। ਹਾਂ, ਜਾਂ ਫਿਰ ਅਗਲਾ ਕਹਿੰਦਾ ਕੋਈ ਕਮੀ ਹੋ ਟਰੈਕਟਰ 'ਚ।
ਮੰਨ ਕੇ ਚਲੋ ਛੋਟੀ ਚੀਜ਼ ਵੀ ਖਰੀਦਦੇ ਆਪਾਂ ਕੋਈ ਦੁਕਾਨ ਤੋਂ, ਉੱਥੇ ਵੀ ਅਗਲਾ ਸੋਚਦਾ ਵੀ ਰੇਟ ਤੜਾਓ, ਇਹ ਤਾਂ ਹੁਣ ਫਿਰ ਵੀ ਇੰਨੇ ਰੁਪਈਏ ਦਾ ਸੌਦਾ ਜੀ, ਥੋੜ੍ਹਾ ਬਹੁਤ ਅਗਲੇ ਨੂੰ ਵੀ ਹੁੰਦੀ ਹੈ ਜੀ।
ਹਾਂ ਜੀ, ਠੀਕ ਹੈ ਜੀ।
ਚਲੋ।
ਤੇ ਲਓ ਬਾਈ ਜੀ, ਅੱਗੇ ਆ ਗਿਆ ਚੇਂਜਰ ਵਾਲਾ, 60 ਹਾਰਸ ਪਾਵਰ ਦਾ, HDM ਵਾਲਾ, ਘੱਟ ਖਰਚੇ ਵਾਲਾ ਤੇ ਸਾਈਡ ਗੇਅਰ ਵਾਲਾ, ਖੁੱਲੇ ਪਲੇਟਫਾਰਮ ਵਾਲਾ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਇਹਦੇ ਨਾਲ ਦੇ ਟਾਇਰ ਟੱਪੇ 20 ਮਾਡਲ ਹੈ ਜੀ ਇਹ ਵੀ ਟਰੈਕਟਰ।
ਇਹਦੇ ਵੀ ਨਾਲ ਦੇ ਹੈਗੇ। ਠੀਕ ਹੈ ਜੀ, ਜਿਵੇਂ ਕਹੀਏ ਐਤਕੀ ਪੂਰੀ ਮੰਗ ਰਹੀ ਹੈ ਨਾ ਸੁਪਰ ਸੀਡਰ ਤੇ ਵੀ।
ਹਾਂਜੀ। ਫੁੱਲ ਮੰਗ, ਹੁਣ ਵੀ ਡਿਮਾਂਡ ਪੂਰੀ ਹੈ ਜੀ ਟਰੈਕਟਰ ਦੀ।
ਠੀਕ ਹੈ ਜੀ।
ਹਾਂਜੀ।
ਤੇ ਮਾਡਲ ਦੀ ਗੱਲ ਕਰੀਏ ਬਾਈ ਜੀ?
ਮਾਡਲ 20 ਹੈ ਜੀ।
20 ਮਾਡਲ ਹੈਗਾ। ਤੇ ਕਿੰਨੇ ਘੰਟੇ ਚੱਲੇ ਬਾਈ ਜੀ ਇਹਦੇ?
ਹਾਂਜੀ ਹਾਂ। ਇਹ 1000 1100 ਘੰਟਾ ਚੱਲਿਆ ਜੀ।
ਠੀਕ ਹੈ ਜੀ। ਤੇ ਵੇਟ ਵਗੈਰਾ ਵੀ ਲੱਗੇ ਹੋਏ ਨੇ ਕਈ ਤਾਂ ਜਿਵੇਂ।
ਹਾਂ, ਸਾਰੀ ਅਸੈਸਰੀ ਜਿਹੜੀ ਕੰਪਨੀ ਵੱਲੋਂ ਆਉਂਦਾ ਸਮਾਨ ਇਹਦੇ ਨਾਲ ਹੀ ਹੈ ਜੀ।
ਠੀਕ ਹੈ ਜੀ, ਕਈ ਤਾਂ ਵੀਰ ਤਾਂ ਕਹਿੰਦੇ ਨੇ ਵੀ ਵੇਟ ਹੀ ਲਾ ਲੈਣਗੇ, ਆਪਾਂ
ਹਾਂ, ਨਹੀਂ ਨਹੀਂ, ਉਹ ਨਹੀਂ, ਨਾਲ ਹੀ ਆਏ ਨੇ, ਬਸ ਨਾਲ ਹੀ ਹਾਂਜੀ ਹਾਂਜੀ, ਉਹ ਨਹੀਂ ਗੱਲ ਕੋਈ ਆਪਾਂ ਲਾ ਕੀ ਕਰਨੀ।
ਨਾਲ ਹੀ ਦੇਵਾਂਗੇ। ਠੀਕ ਹੈ ਜੀ, ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ?
ਡਿਮਾਂਡ ਇਹਦੀ 6.5 ਲੱਖ ਰੁਪਏ ਜੀ। 6 ਲੱਖ।
6.5 ਲੱਖ ਰੁਪਈਆ।
ਹਾਂਜੀ ਹਾਂਜੀ
ਤੇ ਬਾਕੀ ਲੋਨ ਵਗੈਰਾ ਇਹਦੇ ਉੱਤੇ ਹੋ ਜੂ ਨਾ?
ਹਾਂਜੀ ਹਾਂ, ਲੋਨ ਸਾਰੇ ਟਰੈਕਟਰਾਂ ਤੇ ਹੋ ਜਾਊਗਾ ਜੀ।
ਲੋਨ ਸਾਰੇ ਟਰੈਕਟਰਾਂ ਤੇ ਹੋ ਜੂ।
ਹਾਂਜੀ
ਠੀਕ ਹੈ ਬਾਈ ਜੀ, ਬਾਕੀ ਚੈੱਕ ਵੀ ਕਰ ਲਓ ਤੇ ਬਾਕੀ ਓਕੇ ਰਿਪੋਰਟ 'ਚ ਟਰੈਕਟਰ ਮਿਲਣਗੇ। ਠੀਕ ਹੈ ਬਾਈ ਜੀ, ਬਾਕੀ ਟਰੈਕਟਰ ਦੀ ਕੰਡੀਸ਼ਨ ਓਕੇ ਮਿਲਣਗੀਆਂ।
ਹਾਂਜੀ।
ਤੇ ਜਿੰਨੇ ਵੀ ਟਰੈਕਟਰ ਹੋਣਗੇ ਕਾਗਜ਼ ਪੱਤਰਾਂ ਦੇ ਓਕੇ ਹੋਣਗੇ ਬਾਈ ਜੀ?
ਓਕੇ ਓਕੇ, ਸਭ ਗਾਰੰਟੀ ਹੋ, ਕਿਸੇ ਤਰ੍ਹਾਂ ਦਾ ਬੰਦੇ ਨੂੰ ਡਾਊਟ ਕਰਨ ਦੀ ਜ਼ਰੂਰਤ ਨਹੀਂ ਜੀ। ਜੋ ਵੀ ਆਪਾਂ ਕਹਾਂਗੇ ਉਹੀ ਗੱਲ ਹੋਊਗੀ, ਫਰਕ ਵਾਲੀ ਗੱਲ ਨਹੀਂ।
ਠੀਕ ਹੈ ਬਾਈ ਜੀ, ਠੀਕ ਠੀਕ ਹੈ ਬਾਈ ਜੀ।
ਹਾਂਜੀ।
ਤੇ ਸਹੀ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
ਲੋਕੇਸ਼ਨ ਪਿੰਡ ਭੱਠਲਾ ਜੀ ਆਪਣਾ, ਨੀਅਰ ਧਨੌਲਾ ਮੰਡੀ, ਜ਼ਿਲ੍ਹਾ barnala ਜੀ।
ਠੀਕ ਠੀਕ ਹੈ ਜੀ,
5 ਕਿਲੋਮੀਟਰ ਧਨੌਲੇ ਤੋਂ ਉੱਤਰ ਕੇ ਪਿੰਡ ਹੈ ਜੀ ਆਪਣਾ, ਇੱਧਰ ਹਰੀਗੜ੍ਹ ਲੱਗ ਜਾਂਦਾ ਨਾਲ ਵੱਡੇ ਰੋਡ ਦੇ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਤੁਹਾਨੂੰ ਲਿਆ ਕੇ ਫੋਨ ਕਰ ਦੇ ਬਾਈ ਆਪਕੋ।
ਫੋਨ ਕਰ ਲਏ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਆਪਣਾ ਚੈਨਲ ਵੀ ਬਣਿਆ ਹੋਇਆ ਜੀ।
ਹਾਂਜੀ ਹਾਂ, ਭੱਠਲ ਟਰੈਕਟਰ ਸੇਲ ਦੇ ਨਾਂ ਤੇ ਆਪਣਾ ਚੈਨਲ ਵੀ ਹੈ ਜੀ, ਤੇ ਉਹ 'ਤੇ ਵੀ ਤੁਸੀਂ ਹੋਰ ਜਾਣਕਾਰੀ ਲਈ ਵੀਡੀਓ ਦੇਖ ਸਕਦੇ ਹੋ, ਆਪਣੀ ਆਉਂਦੀ ਰਹਿੰਦੀ ਨੇ ਉਹ 'ਤੇ ਵੀ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਤੇ ਬਾਕੀ ਬਾਈ ਉਹਦੇ ਤੇ ਵੀ ਬਾਈ ਵੀਡੀਓ ਪਾਉਂਦਾ ਰਹਿੰਦਾ ਗਾ, ਤੇ ਬਾਈ ਨੂੰ ਵੀ ਜਰੂਰ ਸਪੋਰਟ ਕਰਿਓ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਧੰਨਵਾਦ। ਠੀਕ ਹੈ ਜੀ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।